ਵਹੀਰ ਜੀ ਕਾ ਕਲਸਾ ਵਹੀਰ ਜੀ ਕੀ ਫਤਿਹ ਮੈਨੂੰ ਹੁਣੀ ਹੁਣ ਜਾਣਕਾਰੀ ਮਿਲੀ ਹੈ ਕਿ ਮੈਨੂੰ ਤੇ ਸਾਡੇ ਕੁਝ ਹੋਰ ਸਾਥੀਆਂ ਨੂੰ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਬਾਹਰ ਕੱਢਣ ਦਾ ਫੈਸਲਾ ਕੀਤਾ ਗਿਆ ਹੈ ਪਹਿਲੀ ਗੱਲ ਤਾਂ ਐਸੇ ਫੈਸਲਿਆਂ ਨੂੰ ਨਾ ਅਸੀਂ ਮੰਨਿਏ ਤੇ ਨਾ ਹੀ ਅਸੀਂ ਸਮਝਦੇ ਹਾਂ ਕਿਉਂਕਿ ਸਾਨੂੰ ਪਤਾ ਸੀ ਜਦੋਂ ਅਸੀਂ ਸੁਭੀਰ ਸਿੰਘ ਬਾਦਲ ਦੇ ਖਿਲਾਫ ਬੋਲ ਰਹੇ ਹਾਂ ਤਾਂ ਉਹ ਪਾਰਟੀ ਜਿਹੜੀ ਹੁਣ ਬਾਦਰਦਲ ਬਣ ਕੇ ਰਹਿ ਗਈ ਜਾਂ ਇੱਕ ਬਾਦਰਨ ਕੰਪਨੀ ਦਾ ਨਾਮ ਜਿਹੜਾ ਲੋਕਾਂ ਨੇ ਉਹਨੂੰ ਦੇਤਾ ਉਹਦੇ ਚੋਂ ਸਾਨੂੰ ਕੋਈ ਬਹੁਤ ਵੱਡੀ ਆਸ ਨਹੀਂ ਸੀ ਪਰ ਸਾਡਾ ਇੱਕ ਮਿਸ਼ਨ ਅਸੀਂ ਲੈ ਕੇ ਚੱਲੇ ਸੀ ਕਿ ਅਕਾਲੀ ਦਰ ਨੂੰ ਕਿਵੇਂ ਬਚਾਉਣਾ ਹੈ ਕਿਵੇਂ ਉਹਦੇ ਵਿੱਚ ਸੁਧਾਰ ਲੈ ਕੇ ਆਉਣਾ ਹੈ ਕਿਵੇਂ ਸਿਧਾਂਤਕ ਤੌਰ ਤੇ ਅਕਾਲੀ ਦਰ ਨੂੰ ਮੁੜ ਜਿਹੜਾ ਹੈ ਪੁਰਾਣੀਆਂ ਸਾਡੀਆਂ ਜੋ ਰਵੈਤਾਂ ਨੇ ਉਹਨਾਂ ਤੇ ਚੋੜਨਾ ਹੈ ਉਸ ਮਕਸਦ ਨੂੰ ਲੈ ਕੇ ਸ਼ਰਮਨੀ ਕਾਰੀ ਤੋਂ ਸੁਧਾਰ ਜਿਹੜੀ ਲਹਿਰ ਉਹ ਸ਼ੁਰੂ ਕੀਤੀ ਗਈ ਸੀ ਤੇ ਉਹਦੇ ਵਿੱਚ ਅਸੀਂ ਵਿਕਾਸ ਵਾਸਤੇ ਸਾਰਾ ਪਲਾਨ ਅਸੀਂ ਕਰ ਰਹੇ ਹਾਂ ਪਰ ਇਹ ਜਿਹੜਾ ਫੈਸਲਾ ਹੈ ਇਹ ਡਰ ਸਾਬਤ ਕਰਦਾ ਹੈ ਸਰਦਾਰ ਚੁੰਗੀ ਸਿੰਘ ਬਾਦਲਾ ਉਹਨਾਂ ਨੂੰ ਕੀ ਖੌਫ ਹੈ ਸਾਡੇ ਤੋਂ ਕੀ ਡਰ ਹੈ ਉਹਨਾਂ ਦੇ ਮਨ 'ਚ ਵੀ ਸਾਨੂੰ ਨਾ ਤਾਂ ਕੋਈ ਨੋਟਿਸ ਭੇਜਿਆ ਗਿਆ ਨਾ ਹੀ ਸਾਡੀ ਜਵਾਬ ਤਲਬ ਕੀਤੀ ਗਈ ਕੋਈ ਬਿਨਾਂ ਜਵਾਬ ਲਈ ਬਿਨਾਂ ਨੋਟਿਸ ਦਿੱਤੇ ਸਾਨੂੰ ਪਾਰਟੀ ਚੋਂ ਕੱਢਤਾ ਗਿਆ ਤੇ ਇਹ ਕਹਿ ਕੇ ਵੀ ਇਨਡਿਸਪਲਨ ਕਰੀਟ ਕੀਤਾ ਉਹਨਾਂ ਚ ਇਹ ਵੀ ਨਹੀਂ ਹੁੰਦਾ ਸਕੇ ਵੀ ਕਿਸ ਚੀਜ਼ ਦਾ ਇਨਡਿਸਪਲਨ ਕੀਤਾ ਕੀ ਪਾਰਟੀ ਦੇ ਭਲੇ ਦੀ ਗੱਲ ਕਰਨੀ ਇਨਡਿਸਪਲਨ ਹੈ ਕੀ ਪ੍ਰਧਾਨ ਦੇ ਖਿਲਾਫ ਜਾਂ ਉਹਦੇ ਫੈਸਲਿਆਂ ਦੇ ਖਿਲਾਫ ਬੋਲਣਾ ਇਨਡਿਸਪਲਨ ਹੈ ਤੇ ਜੇ ਇਹਨੂੰ ਇਨਡਿਸਪਲਨ ਸਮਝਦੇ ਆ ਤਾਂ ਫੇਰ ਕਾਸੀਂ ਡਿਸਪਲਨ ਕੀਤਾ ਹੈ ਪਰ ਜੇ ਅਸੀਂ ਪਾਰਟੀ ਨੂੰ ਕੋਈ ਕਮਜ਼ੋਰ ਕਰਨ ਦੀ ਗੱਲ ਕੀਤੀ ਹੈ ਤਾਂ ਉਹੋ ਜਿਹੜਾ ਹੈ ਇਨਡਿਸਪਲਨ ਕਹਾ ਸਕਦਾ ਹੈ ਨਾ ਕਿ ਪਾਰਟੀ ਦੇ ਭਲੇ ਦੀ ਗੱਲ ਕਰਨਾ ਇਨਡਿਸਪਲਨ ਦਾ ਸਰਦਾਰ ਸੁਖਬੀ ਸਿੰਘ ਬਾਦਲ ਨੇ ਖੁਦ ਕੀਤਾ ਹੈ ਪਾਰਟੀ ਦੇ ਉਮੀਦਵਾਰ ਦਾ ਵਿਰੋਧ ਸ਼ਰਿਆਮ ਜਲੰਧਰ ਵਿੱਚ ਸਰਦਾਰ ਸੁਖਬੀ ਸਿੰਘ ਬਾਦਲ ਨੇ ਕੀਤਾ ਕੀ ਉਹਦਾ ਜਵਾਬ ਚਲਵੀ ਇਹ ਡਿਸਪਲਨਰੀ ਕਮੇਟੀ ਕਰੂਗੀ ਨਾ ਜਿੰਮਤ ਹੈ ਉਹਨਾਂ ਨੂੰ ਜਵਾਬ ਕਰ ਪੁੱਛਣ ਦਾ ਕਿ ਤੁਸੀਂ ਆਰਥੀ ਪਾਰਟੀ ਦਾ ਜਿਹੜਾ ਕੋਈ ਨਿਸ਼ਾਨ ਹੋਵੇ ਉਹਦਾ ਵਿਰੋਧ ਕਰਕੇ ਤੁਸੀਂ ਦੂਜੀ ਪਾਰਟੀ ਦਾ ਸਮਰਥਨ ਕਰੋ ਇਸ ਤੋਂ ਵੱਡਾ ਇਨਡਿਸਪਲਨ ਕੀ ਹੋ ਸਕਦਾ ਹੈ ਕੀ ਪਾਰਟੀ ਪ੍ਰਧਾਨ ਪਾਰਟੀ ਤੋਂ ਉੱਪਰ ਹੈ ਸੋ ਇਹ ਲੋਕ ਜਿਨ੍ਹਾਂ ਦੇ ਰਾਹੀਂ ਫੈਸਲੇ ਕਰਾਏ ਜਾ ਰਹੇ ਨਾ ਤਾਂ ਇਹਨਾਂ 'ਚ ਹਿੰਮਤ ਹੈ ਨਾ ਹੀ ਇਹਨਾਂ 'ਚក្លਾਕ ਹੈ ਇਹ ਗੁਲਾਮ ਬਣ ਕੇ ਰਹਿਗੇ ਅਸੀਂ ਗੁਲਾਮ ਨਹੀਂ ਬਣ ਸਕਦੇ ਸਰਦਾਰ ਸੁਖੀ ਸਿੰਘ ਬਾਦਲ ਦੇ ਅਸੀਂ ਜਿਹੜਾ ਇੱਜ਼ਤ ਦੇ ਨਾਲ ਸਿਆਸਤ ਕੀਤੀ ਹੈ ਇੱਜ਼ਤ ਨਾਲ ਸਿਆਸਤ ਕਰਨੀ ਹੈ ਜਿਹੜੀ ਲੋਕ ਅੱਜ ਇੱਕ ਜਿਹੜੀ ਹੈ ਐਸੀ ਮਾਨਸਿਕਤਾ ਲੈ ਕੇ ਕੰਮ ਕਰ ਰਹੇ ਨੇ ਵੀ ਜਿਹੜੀ ਸਿੱਖਾ ਵਿੱਚ ਤਾਂ ਖਾਸ ਤੌਰ ਤੇ ਕਦੇ ਕਿਸੇ ਨੇ ਦੇਖੀ ਨਹੀਂ ਉਹ ਗੁਲਾਮੀ ਦੀ ਮਾਨਸਿਕਤਾ ਨਾਲ ਜਿਹੜੇ ਲੋਕ ਕੰਮ ਕਰ ਰਹੇ ਨੇ ਉਹਨਾਂ ਨੂੰ ਮੈਂ ਆਪਦੇ ਵੱਲੋਂ ਸ਼ੁਭ ਸ਼ਾਭਾ ਦਿੰਦਾ ਕੋਈ ਨਹੀਂ ਤੁਸੀਂ ਜਿਹੜਾ ਹੈ ਝੂਠ ਸੱਚ ਦਾ ਨਿਤਾਰਾ ਪ੍ਰਮਾਤਮਾ ਕਰੂਗਾ ਤੁਸੀਂ ਆਪ ਦਾ ਗੁਲਾਮੀ ਜਿਹੜੀ ਹੈ ਉਹ ਜੰਜੀਨਾ ਨੂੰ ਜਦ ਤੱਕ ਨਹੀਂ ਤੋੜੋਗੇ ਉਦੋਂ ਤੱਕ ਪੰਜਾਬ ਦੇ ਲੋਕਾਂ ਦੀ ਤੁਹਾਨੂੰ ਪਰਵਾਹ ਨਹੀਂ ਕਰਨਾ ਇਹੀ ਲੋ ਇਹ ਹੀ ਮੁੱਦਾ ਅਸੀਂ ਲੈ ਕੇ ਪਹਿਨਾ ਤੁਰੇ ਸੀ ਤੇ ਨਾਲੇ ਜਿਹੜੀਆਂ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨੇ ਉਹਨਾਂ ਦੀ ਤਰਜਮਾਨੀ ਕਰਨਾ ਸਾਡੀ ਡਿਊਟੀ ਹੈ ਅਸੀਂ ਕਰਾਂਗੇ ਤੇ ਨਾ ਹੀ ਸਾਨੂੰ ਕਿਸੇ ਤੋਂ ਕਾਲੀ ਦਰ ਤੇ ਸਰਟੀਫਿਕੇਟ ਦੀ ਲੋੜ ਹੈ ਅਸੀਂ ਜੰਮੇ ਕਾਲੀ ਸੀ ਕਾਲੀ ਹਾਂ ਤੇ ਕਾਲੀ ਰਹਾਂਗੇ ਤੇ ਇਹਦਾ ਸੁਭੀ ਸਿੰਘ ਬਾਦਲ ਨੂੰ ਅੱਜ ਲੋੜ ਹੈ ਲੋਕਾਂ ਨੂੰ ਸਰਟੀਫਿਕੇਟ ਲੈਣ ਦੀ ਜਿਲ੍ਹਾ ਨੇ ਚਾਰ ਵਾਰੀ ਪੰਜ ਵਾਰੀ ਲਗਾਤਾਰ ਉਹਨਾਂ ਨੂੰ ਨਕਾਰਤਾ ਸਰਿਕਟ ਪੰਜਾਬ ਦੇ ਲੋਕ ਹੀ ਤੁਹਾਨੂੰ ਨਹੀਂ ਦੇ ਰਹੇ ਤੁਸੀਂ ਸਾਨੂੰ ਕੀ ਦੇਵੋਗੇ ਸੋ ਮੈਂ ਇਹ ਕਰਦਾ ਵੀ ਇਹ ਸਰਾਸਰ ਉਹਨਾਂ ਦਾ ਢਲ ਉਹਨਾਂ ਦਾ ਖੌਫ ਸੀ ਜਿਹਨੇ ਜਿਹਦੇ ਕਰਕੇ ਉਹਨਾਂ ਨੇ ਫੈਸਲਾ ਲਿਆ ਤੇ ਦੂਜੀ ਵੱਡੀ ਗੱਲ ਟਾਈਮਿੰਗ ਜਿਹੜਾ ਸਮਾਂ ਉਹਨਾਂ ਨੇ ਚੁਣਿਆ ਇਹ ਵੀ ਬੜਾ ਸੋਚਣ ਵਾਲੀ ਗੱਲ ਹੈ ਇੱਕ ਪਾਸੇ ਪ੍ਰਦੀਪ ਕਲੇਰ ਜਿਹੜਾ ਡੇਰੇ ਸੱਚੇ ਸੌਦੇ ਦਾ ਸਿਆਸੀ ਵਿੰਗ ਦਾ ਮੁਖੀ ਸੀ ਉਹਨੇ ਬੜੇ ਗੰਭੀਰ ਦੋਸ਼ ਲਾਇਏ ਨੇ ਸੁਖਬੀ ਸਿੰਘ ਬਾਦਲ ਉੱਤੇ ਜਿੱਦੀ ਸਫਾਈ ਅੱਜ ਉਹਨਾਂ ਨੇ ਜਿਹੜੇ ਚਾਪਲੂਸ ਤੇ ਚਮਚੇ ਦੇ ਰਹੇ ਨੇ ਪਰ ਸੁਖਬੀ ਸਿੰਘ ਬਾਦਲ ਖੁਦ ਕਿਉਂ ਨਹੀਂ ਸਾਹਮਣੇ ਆ ਕੇ ਉਹਨਾਂ ਦਾ ਜਵਾਬ ਦਿੰਦੇ ਇੱਡੇ ਗੰਭੀਰ ਦੋਸ਼ਾਂ ਤੋਂ ਕਿਉਂ ਭੱਜ ਰਹੇ ਨੇ ਉਹ ਕਿਉਂ ਨਿਫਾਫਾ ਚਿੱਠੀ ਇਹ ਲੋਕਾਂ ਨੇ ਕੀ ਲਿਖਿਆ ਉਹਦੇ ਵਿੱਚ ਨਹੀਂ ਲੋਕਾਂ ਨੂੰ ਦੱਸ ਸਕੀ ਇਹ ਸਾਰੀਆਂ ਗੱਲਾਂ ਤੋਂ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਇਹ ਸਾਰਾ ਅੱਜ ਦਾ ਇਹ ਫੈਸਲਾ ਕੀਤਾ ਗਿਆ ਲੋਕ ਬੜੇ ਸਮਝਦਾਰ ਨੇ ਪੰਜਾਬ ਦੇ ਲੋਕ ਜਿਹੜਾ ਹੈ ਉਹ ਨਤਾਰਾ ਕਰਨਗੇ ਸੱਚ ਤੇ ਝੂਠ ਦਾ ਪਰ ਸਾਡੇ ਜਿਹੜੇ ਸਾਥੀ ਅਸੀਂ ਸਾਰੇ ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਅਸੀਂ ਚੱਲਿਆ ਹਾਂ ਉਹ ਤੇ ਤੱਕੂਗਾ ਦ੍ਰਿੜਤਾ ਨਾਲ ਪੇਰਾ ਦੇਵਾਂਗੇ ਮਤਲਬ ਵਿਸ਼ਵਾਸ ਦਿਵਾਣਾ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਰੋਜ਼ਾਨਾ ਖਬਰਾਂ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੇ ਤਾਂ ਜੋ ਹਰ ਪ੍ਰਕਾਰ ਦੀ ਖਬਰ ਤੁਹਾਡੇ ਕੋਲ ਜਲਦੀ ਪਹੁੰਚ ਸਕੇ